ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹਲਾ ਪਹਿਲਾ। ਛਿਅ ਘਰ ਛਿਅ ਗੁਰ ਛਿਅ ਉਪਦੇਸ਼, ਗੁਰ ਗੁਰ ਵੇਸ ਏਕੋ ਵੇਸ ਅਨੇਕ। ਛਿਅ ਘਰ ਛਿਅ ਗੁਰ ਛਿਅ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਇ। ਰਹਾਉ। ਵਿਸੋਏ ਚਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾਹੁ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਮਹਿਰਾਮਤ ਦਾ ਸਦਕਾ ਜੋ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿੰਨਾਂ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੋਂ ਗੁਰੂ ਸਾਹਿਬ ਜੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਵਿਚਾਰ ਦੀ ਸੇਵਾ ਆਪਣੇ ਨਿਮਾਣੇ ਜਿਹੇ ਬੱਚਿਆਂ ਤੋਂ ਕਰਵਾ ਰਹੇ ਹਨ। ਉਹਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਜੋ ਵਿਚਾਰ ਅਧੀਨ ਸ਼ਬਦ ਦਾ ਪਾਠ ਹੁਣੇ-ਹੁਣੇ ਸਰਵਣ ਕੀਤਾ ਹੈ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਇਹ ਆਸਾ ਰਾਗ ਦੇ ਵਿੱਚ ਪਾਵਨ ਸ਼ਬਦ ਉਚਾਰਨ ਹੋਇਆ ਹੈ। ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਦੂਜਾ ਸ਼ਬਦ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 12 ਅਤੇ 13 ਦੇ ਉੱਪਰ ਅੰਕਿਤ ਹੈ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸੋਹਿਲਾ ਸ਼ਬਦ ਦੀ ਵਿਚਾਰ ਸਾਂਝੀ ਕੀਤੀ ਸੀ ਕਿ ਉਸ ਸੱਦਣਹਾਰੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਨਾ ਕਰੀਏ, ਉਹਨੂੰ ਧਿਆਉਣਾ ਕਰੀਏ, ਉਹਦੇ ਗੁਣ ਗਾਈਏ, ਜਿਹੜੇ ਪਰਮਾਤਮਾ ਦੇ ਨਾਲ ਸਾਡਾ ਸੰਜੋਗ ਬਣਨਾ, ਜਿਹਦੇ ਵਿੱਚ ਜਾ ਕੇ ਅਸੀਂ ਅਭੇਦ ਹੋਣਾ, ਸਮਾ ਜਾਣਾ ਹੈ।
ਅੱਜ ਹਜ਼ੂਰ ਸੱਚੇ ਪਾਤਸ਼ਾਹ ਜੀਆਂ ਨੇ ਵੇਦਾਂ ਸ਼ਾਸਤਰਾਂ ਦੀ ਗੱਲ ਕਰਕੇ ਕਿ ਐ ਮਨੁੱਖ, ਧਾਰਮਿਕ ਜਗਤ ਦੇ ਅੰਦਰ ਦੁਨੀਆ ਦੇ ਮਹਾਨ ਉਹਨਾਂ ਲੋਕਾਂ ਨੇ ਵੇਦ ਰਚੇ, ਸ਼ਾਸਤਰ ਰਚੇ, ਹੋਰ ਅਨੇਕਾਂ ਧਾਰਮਿਕ ਗ੍ਰੰਥ ਜਿਨ੍ਹਾਂ ਦੀ ਰਚਨਾ ਹੋਈ ਹੈ, ਉਹਨਾਂ ਨੇ ਕਹਿੰਦੇ ਗਿਆਨ ਪ੍ਰਾਪਤ ਕਰਕੇ, ਸੋਝੀ ਪ੍ਰਾਪਤ ਕਰਕੇ ਇਹ ਸਾਰਾ ਕੁਝ ਰਚਿਆ। ਪਾਤਸ਼ਾਹ ਜੀ ਸਮਝਾਉਣਾ ਚਾਹੁੰਦੇ ਹਨ ਕਿ ਸਭ ਤੋਂ ਪਹਿਲੀ ਗੱਲ, ਐ ਮਨੁੱਖ, ਜਗਤ ਅੰਦਰ ਸੰਸਾਰ ਦੇ ਵਿੱਚ ਜਿੰਨੇ ਵੀ ਧਾਰਮਿਕ ਗ੍ਰੰਥ ਮੌਜੂਦ ਹਨ, ਕਹਿੰਦੇ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਮਾਲਕ ਜੀ ਦਾ ਹੈ। ਸਭ ਤੋਂ ਪਹਿਲਾਂ ਇਹ ਗੱਲ ਆਪਣੇ ਮਨ ਦੇ ਵਿੱਚ ਵਸਾ ਕਿ ਸਭ ਕੁਝ ਉਸੇ ਨਿਰੰਕਾਰ ਪਰਮੇਸ਼ਰ ਦਾ ਹੈ। ਦੂਜੀ ਗੱਲ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਤੂੰ ਇਹ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਵੇਖਣੀ ਹੈ ਕਿ ਕਿਹੜੀ ਬਾਣੀ ਦੇ ਮੁਤਾਬਕ ਉਸ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਦੀ ਸਿਫਤ ਹੁੰਦੀ ਹੈ। ਗੁਰਮੁਖੋ, ਸ਼ਬਦ ਦੀ ਵਿਚਾਰ ਤੋਂ ਪਹਿਲਾਂ ਆਪਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤਿੰਨਾਂ ਜੀਆਂ ਦੇ ਜੀਵਨ ਦੀ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਾਂਗੇ। ਮਨੁੱਖ ਨੇ ਜੁੜਨਾ ਹੈ ਸੱਚ ਦੇ ਨਾਲ, ਕਿਉਂਕਿ ਇਸ ਪਾਵਨ ਸ਼ਬਦ ਦਾ ਜੋ ਸਿਧਾਂਤ ਉਹ ਇਹੀ ਹੈ ਕਿ ਜਿੱਥੋਂ ਅਕਾਲ ਪੁਰਖ ਮਾਲਕ ਦੀ ਸਿਫਤ ਹੁੰਦੀ, ਉਹਦੇ ਗੁਣ ਗਾਏ ਜਾਂਦੇ ਨੇ, ਤੂੰ ਉੱਥੇ ਜੁੜਨਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵਕਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਲਿਖਵਾਈ ਦੀ ਸੇਵਾ ਕਰਵਾ ਰਹੇ ਹਨ, ਗੁਰੂ ਸਾਹਿਬ ਜੀ ਦੇ ਕੋਲ ਕਾਨ੍ਹਾ, ਛੱਜੂ, ਪੀਲੂ, ਹਸਨ ਹੁਸੈਨ, ਇਹ ਜਿਹੜੇ ਆਪਣੇ ਆਪ ਨੂੰ ਭਗਤ ਕਹਾਉਣ ਵਾਲੇ ਆਏ ਔਰ ਇਹ ਆਪਣੀਆਂ ਕੁਝ ਰਚਨਾਵਾਂ ਲੈ ਕੇ ਆਏ।
ਕਿ ਸੱਚੇ ਪਾਤਸ਼ਾਹ ਜੀ, ਅਸੀਂ ਵੀ ਬਾਣੀ ਰਚੀ ਹੈ ਤੇ ਸਾਡੀ ਬਾਣੀ ਨੂੰ ਵੀ ਇਸ ਗ੍ਰੰਥ ਦੇ ਵਿੱਚ ਆਪ ਜੀ ਜਗ੍ਹਾ ਦੇਵੋ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਸੁਣਾਓ ਕਿਹੜੀ ਬਾਣੀ ਰਚੀ ਹੈ। ਜਦੋਂ ਉਹਨਾਂ ਸਾਰਿਆਂ ਦੀ ਬਾਣੀ ਸੁਣੀ, ਸਾਰਿਆਂ ਦੀ ਰਚਨਾ ਸੁਣੀ, ਕੋਈ ਵੀ ਜਿਹੜੀ ਰਚਨਾ, ਕੋਈ ਵੀ ਬਾਣੀ ਸੱਚ ਦੀ ਕਸਵੱਟੀ ਤੇ ਖਰੀ ਨਾ ਉਤਰ ਸਕੀ। ਕਿਸੇ ਦੇ ਵਿੱਚੋਂ ਆਪਣੇ ਮਾਣ, ਆਪਣੇ ਹੰਕਾਰ ਦੀ ਵਾਸ਼ਨਾ ਆਉਂਦੀ ਹੈ, ਕਿਸੇ ਰਚਨਾ ਦੇ ਵਿੱਚੋਂ ਝੂਠ ਜਿਹੜਾ ਪ੍ਰਗਟ ਹੋ ਰਿਹਾ ਹੈ। ਕੋਈ ਵੀ ਐਸੀ ਰਚਨਾ ਉਹਨਾਂ ਕੋਲ ਨਾ ਮਿਲੀ ਜਿਹੜੀ ਰਚਨਾ ਦੇ ਵਿੱਚ ਇੱਕ ਨਿਰੰਕਾਰ ਅਕਾਲ ਪੁਰਖ ਜੀ ਦੇ ਗੁਣ ਗਾਏ ਜਾਂਦੇ ਹੋਣ। ਸੋ ਇਹੀ ਜਿਹੜੀ ਵਿਚਾਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਸਾਡੀ ਝੋਲੀ ਦੇ ਵਿੱਚ ਪਾਉਣਾ ਚਾਹੁੰਦੇ ਹਨ ਕਿ ਐ ਮਨੁੱਖ, ਸਤਿਕਾਰ ਹਰ ਇੱਕ ਧਾਰਮਿਕ ਗ੍ਰੰਥ ਦਾ ਕਰ, ਚਾਹੇ ਉਹ ਗੀਤਾ ਹੈ, ਚਾਹੇ ਰਮਾਇਣ ਹੈ, ਚਾਹੇ ਬਾਈਬਲ, ਕੁਰਾਨ, ਅੰਜੀਲ ਹੈ, ਹਰ ਇੱਕ ਦਾ ਸਤਿਕਾਰ ਕਰ, ਪਰ ਤੇਰੀ ਬੁੱਧੀ ਇੰਨੀ ਕੁ ਤੇਜ਼ ਹੋਣੀ ਚਾਹੀਦੀ, ਤੈਨੂੰ ਗਿਆਨ ਇੰਨਾ ਕੁ ਹੋਣਾ ਚਾਹੀਦਾ ਕਿ ਤੂੰ ਜੁੜਨਾ ਕਿਹਦੇ ਨਾਲ ਹੈ, ਜਿੱਥੋਂ ਇੱਕ ਅਕਾਲ ਪੁਰਖ ਮਾਲਕ ਦੇ ਗੁਣ ਗਾਏ ਜਾਂਦੇ ਨੇ। ਸੋ ਉਹ ਵਿਚਾਰ ਸਤਿਗੁਰੂ ਜੀ ਅੱਜ ਸਾਡੀ ਝੋਲੀ ਦੇ ਵਿੱਚ ਪਾ ਰਹੇ ਹਨ। ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਅੰਮ੍ਰਿਤ ਬਾਣੀ ਨੂੰ ਆਪਾਂ ਵਿਚਾਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ। ਆਸਾ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਸ਼ਬਦ ਉਚਾਰਨ ਕਰਦੇ ਨੇ। ਛਿਅ ਘਰ ਛਿਅ ਗੁਰ ਛਿਅ ਉਪਦੇਸ। ਹੁਣ ਇੱਥੇ ਸਤਿਗੁਰੂ ਜੀਆਂ ਨੇ ਛੇ ਦੀ ਗਿਣਤੀ ਜਿਹੜੀ ਉਹ ਬਿਆਨ ਕੀਤੀ ਹੈ। ਜੇਕਰ ਮਹਾਰਾਜ ਗਿਣਤੀ ਦੇ ਵਿੱਚ ਪੈਂਦੇ ਤਾਂ ਬੜਾ ਕੁਝ ਬਣ ਜਾਣਾ ਸੀ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣ ਵਾਸਤੇ ਦੱਸਣਾ ਕੀਤਾ, ਕਹਿੰਦੇ ਛੇ ਘਰ, ਘਰ ਤੋਂ ਭਾਵ ਇੱਥੇ ਸ਼ਾਸਤਰਾਂ ਦਾ ਜ਼ਿਕਰ ਕੀਤਾ ਹੈ। ਛੇ ਸ਼ਾਸਤਰ ਕਿਹੜੇ ਹਨ? ਸਾਂਖ ਸ਼ਾਸਤਰ ਹੋ ਗਿਆ, ਦੂਜਾ ਨਿਆਏ, ਤੀਜਾ ਵੈਸ਼ੇਸ਼ਿਕ, ਚੌਥਾ ਹੋ ਗਿਆ ਯੋਗ, ਤੇ ਪੰਜਵਾਂ ਮੀਮਾਂਸਾ, ਛੇਵਾਂ ਹੋ ਗਿਆ ਵੇਦਾਂਤ ਸ਼ਾਸਤਰ। ਇਹ ਜਿਹੜੇ ਛੇ ਸ਼ਾਸਤਰ ਨੇ, ਇਹਨਾਂ ਛੇ ਸ਼ਾਸਤਰਾਂ ਨੂੰ ਜਿਨ੍ਹਾਂ ਨੇ ਉਚਾਰਨ ਕੀਤਾ, ਗੁਰੂ ਸਾਹਿਬ ਜੀ ਕਹਿੰਦੇ ਛੇ ਗੁਰ। ਹੁਣ ਕਿਹੜੇ-ਕਿਹੜੇ ਮੁਨੀਆਂ ਨੇ, ਰਿਸ਼ੀਆਂ ਨੇ ਇਹ ਜਿਹੜੇ ਸ਼ਾਸਤਰ ਉਚਾਰਨ ਕੀਤੇ? ਗੁਰਮੁਖੋ, ਪਹਿਲਾ ਸਾਂਖ ਸ਼ਾਸਤਰ ਕਪਿਲ ਮੁਨੀ ਨੇ ਉਚਾਰਨ ਕੀਤਾ, ਦੂਜਾ ਨਿਆਏ ਗੌਤਮ ਰਿਸ਼ੀ ਨੇ, ਤੀਜਾ ਵੈਸ਼ੇਸ਼ਿਕ ਕਣਾਦ ਰਿਸ਼ੀ ਹੋਇਆ ਤੇ ਚੌਥਾ ਜਿਹੜਾ ਚੌਥਾ ਯੋਗ ਸ਼ਾਸਤਰ ਹੈ, ਯੋਗ ਪਤੰਜਲੀ ਮੁਨੀ ਨੇ ਉਚਾਰਨ ਕੀਤਾ। ਪੰਜਵਾਂ ਮੀਮਾਂਸਾ ਇਹ ਜੈਮਨ ਮੁਨੀ ਨੇ ਉਚਾਰਨ ਕੀਤਾ ਤੇ ਛੇਵਾਂ ਸ਼ਾਸਤਰ ਵੇਦਾਂਤ ਜਿਹੜਾ ਵਿਆਸ ਰਿਸ਼ੀ ਨੇ ਉਚਾਰਨ ਕੀਤਾ। ਇਹਨਾਂ ਛੇ ਦੇ ਛੇ ਸ਼ਾਸਤਰਾਂ ਦੇ ਉਪਦੇਸ਼, ਕਹਿੰਦੇ ਛੇ ਹੀ ਇਹਨਾਂ ਦੇ ਸਿਧਾਂਤ ਨੇ। ਵੱਖ-ਵੱਖ ਸ਼ਾਸਤਰ ਦਾ ਵੱਖਰਾ ਵੱਖਰਾ ਸਿਧਾਂਤ ਹੈ। ਕੋਈ ਕਿੱਦਾਂ ਸਿਧਾਂਤ ਸਮਝਾਉਂਦਾ, ਕੋਈ ਕਿਵੇਂ, ਕਿਸੇ ਦੀ ਵਿਚਾਰਧਾਰਾ ਕਿਹੋ ਜਿਹੀ ਹੈ, ਕਿਸੇ ਦੀ ਕਿਹੋ ਜਿਹੀ। ਸੋ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰ ਗੁਰ ਏਕੋ ਵੇਸ ਅਨੇਕ। ਪਰ ਕਹਿੰਦੇ ਮਨੁੱਖ ਜਿਹੜਾ ਇਹਨਾਂ ਸਾਰਿਆਂ ਦਾ ਮੂਲ ਉਹ ਇੱਕ ਨਿਰੰਕਾਰ ਪਰਮੇਸ਼ਰ ਆਪ ਹੈ। ਇਹ ਸਾਰੇ ਸਿਧਾਂਤ ਉਸ ਇੱਕ ਅਕਾਲ ਪੁਰਖ ਦੇ ਵਿੱਚ ਹੀ ਵਸਦੇ ਹਨ। ਪ੍ਰਭੂ ਦੀ ਹਸਤੀ ਦੇ, ਪ੍ਰਮਾਤਮਾ ਦੀ ਹਸਤੀ ਦੇ ਸਾਰੇ ਪ੍ਰਕਾਸ਼ ਨੇ, ਪ੍ਰਕਾਸ਼ ਦਾ ਸਰੂਪ ਹਨ। ਤੇ ਪਰ ਤੇਰੇ ਵਾਸਤੇ ਜਿਹੜੀ ਗੱਲ ਸਮਝਣ ਵਾਲੀ ਹੈ ਨਾ, ਬਾਬਾ ਜੈ ਘਰ ਕੀਰਤ ਹੋਏ। ਬਾਬਾ ਤੋਂ ਭਾਵ ਹੇ ਭਾਈ, ਕਹਿੰਦੇ ਜੈ ਘਰ, ਜਿਹੜੇ ਘਰ ਦੇ ਵਿੱਚ ਕੀਰਤ ਹੋਏ, ਕਹਿੰਦੇ ਜਿਹੜੇ ਘਰ, ਜਿਹੜੇ ਧਾਰਮਿਕ ਗ੍ਰੰਥ ਦੇ ਵਿੱਚ, ਜਿਸ ਸਤ ਸੰਗਤ ਰੂਪੀ ਘਰ ਦੇ ਵਿੱਚ ਵਾਹਿਗੁਰੂ ਮਾਲਕ ਦੀ ਕਰਤਾਰ ਦੀ ਸਿਫਤ ਸਲਾਹ ਹੁੰਦੀ, ਪਰਮੇਸ਼ਰ ਦੇ ਗੁਣ ਗਾਏ ਜਾਂਦੇ ਹਨ। ਸੋ ਘਰ ਰਾਖ ਵਡਾਈ ਤੋਏ। ਕਹਿੰਦੇ ਉਹ ਜਿਹੜੀ ਵਿਚਾਰਧਾਰਾ, ਉਹ ਜਿਹੜੀ ਸਿੱਖਿਆ ਹੈ ਨਾ, ਸੋ ਘਰ ਰਾਖ ਵਡਾਈ, ਰਾਖ ਤੋਂ ਭਾਵ ਸੰਭਾਲ, ਕਹਿੰਦੇ ਉਹਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਕੇ ਰੱਖ ਲੈ। ਜਿਹੜਾ ਗਿਆਨ ਤੈਨੂੰ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜਦਾ ਹੈ, ਜਿਹੜਾ ਗਿਆਨ ਤੈਨੂੰ ਸੱਚ ਦੇ ਰਾਹ ਤੇ ਲੈ ਕੇ ਚੱਲਦਾ ਹੈ, ਕਹਿੰਦੇ ਉਸ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਕੇ ਰੱਖ। ਤੇ ਗੁਰੂ ਸਾਹਿਬ ਜੀ ਕਹਿੰਦੇ ਹਨ, ਉਹੀ ਤੇਰੇ ਵਾਸਤੇ ਭਾਈ ਭਲੇ ਦੀ ਗੱਲ ਹੈ, ਇਸੇ ਦੇ ਨਾਲ ਹੀ ਤੇਰਾ ਉਧਾਰ ਹੋਵੇਗਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਇੰਨੀ ਕੁ ਸਮਝ ਐ ਮਨੁੱਖ ਰੱਖ ਕਿ ਕਿਹੜਾ ਗਿਆਨ ਤੈਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ, ਕਿਹੜਾ ਕਿਹੜਾ ਗਿਆਨ ਤੈਨੂੰ ਇਹ ਸਿਖਾਉਂਦਾ ਹੈ ਕਿ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ। ਕਿਹੜਾ ਗਿਆਨ ਤੈਨੂੰ ਇਹ ਕਹਿੰਦਾ ਹੈ, ਤੈਨੂੰ ਇਹ ਮੱਤ ਦਿੰਦਾ ਕਿ ਲੋਕਾਂ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਭ ਠਾਈ। ਕਿਹੜਾ ਤੈਨੂੰ ਗਿਆਨ ਇਹ ਦ੍ਰਿੜ ਕਰਵਾਉਂਦਾ ਹੈ ਕਿ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕਿਹੜਾ ਤੈਨੂੰ ਗਿਆਨ ਇਹ ਦ੍ਰਿੜ ਕਰਵਾਉਂਦਾ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਕਹਿੰਦੇ ਆਪਣੇ ਮਨ ਵਿੱਚ ਵਿਚਾਰ ਕੇ ਦੇਖ, ਕਿਹੜਾ ਗਿਆਨ ਤੈਨੂੰ ਇਹ ਦ੍ਰਿੜ ਕਰਵਾਉਂਦਾ ਹੈ ਕਿ ਪਾਪ ਕਮਾਵੰਦਿਆਂ ਕੋਈ ਨਾ ਬੇਲੀ RAM। ਸੋ ਗੁਰੂ ਸਾਹਿਬ ਜੀ ਕਹਿੰਦੇ ਉਹ ਜਿਹੜਾ ਗਿਆਨ, ਉਹ ਸੱਚ ਦੀ ਵਿਚਾਰ ਉਹਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ, ਤੇ ਉਹੀ ਕਹਿੰਦੇ ਤੇਰੇ ਵਾਸਤੇ ਭਲੇ ਦੀ ਗੱਲ ਹੈ। ਗੁਰਮੁਖੋ, ਆਪਾਂ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਜੀਆਂ ਦੀ ਜੋ ਬਾਣੀ ਦੀ ਵਿਚਾਰ ਪਹਿਲੇ ਅੰਗ ਤੋਂ ਆਰੰਭ ਹੋਈ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੱਜ 12ਵੇਂ ਅੰਗ ਤੇ ਵਿਚਾਰ ਜਿਹੜੀ ਚੱਲ ਰਹੀ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਵੀ ਕੋਈ ਐਸਾ ਸ਼ਬਦ ਨਹੀਂ ਆਇਆ ਜਿਹੜੇ ਸ਼ਬਦ ਦੇ ਵਿੱਚ ਕੋਈ ਈਰਖਾ ਵਾਲਾ ਜਿਹੜਾ ਬਚਨ ਹੋਵੇ ਜਾਂ ਮਾਨਵਤਾ ਦੇ ਵਿੱਚ ਫੁੱਟ ਪਾਉਣ ਵਾਲਾ, ਆਪਸ ਦੇ ਵਿੱਚ ਲੜਾਈ ਝਗੜੇ ਕਲੇਸ਼ ਵਾਲਾ ਨਹੀਂ। ਸਤਿਗੁਰੂ ਜੀ ਪਿਆਰ ਦਾ ਪੈਗਾਮ, ਪਿਆਰ ਦਾ ਸੁਨੇਹਾ ਦਿੰਦੇ ਹਨ ਤੇ ਸਾਰੀ ਦੀ ਸਾਰੀ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਪ੍ਰੇਮ ਦੀ ਵਿਆਖਿਆ ਕਰਦੇ ਹਨ, ਰੱਬ ਦੇ ਪਿਆਰ ਦੀ ਪਰਿਭਾਸ਼ਾ ਦਿੰਦੇ ਹਨ। ਜੇਕਰ ਕਿਤੇ ਗੁਰੂ ਸਾਹਿਬ ਜੀ ਨੇ ਸਾਨੂੰ ਤਾੜਨਾ ਵੀ ਕੀਤੀ ਹੈ ਨਾ, ਉਹ ਈਰਖਾ ਵਸ ਹੋ ਕੇ ਨਹੀਂ ਕੀਤੀ, ਸਾਨੂੰ ਵਹਿਮਾਂ ਭਰਮਾਂ ਪਖੰਡਾਂ ਤੋਂ ਉੱਤੇ ਉੱਠ ਕੇ ਜੀਵਨ ਜਿਉਣ ਦੇ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਨਾ ਕਿਤੇ ਸਮਝਾਉਣਾ ਜ਼ਰੂਰ ਕੀਤਾ ਹੈ। ਸੋ ਪਾਤਸ਼ਾਹ ਜੀ ਕਹਿੰਦੇ ਭਾਈ ਇਸੇ ਵਿੱਚ ਤੇਰਾ ਭਲਾ ਹੈ। ਰਹਾਉ।
ਅੱਗੇ ਰਹਾਉ ਦਾ ਵਿਸਰਾਮ ਦੇ ਕੇ ਦੱਸਦੇ ਹਨ, ਵਿਸੋਏ ਚਸਿਆ ਘੜੀਆ ਪਹਿਰਾ, ਥਿੱਤੀ ਵਾਰੀ ਮਾਹੋ ਹੋਆ। ਹੁਣ ਗੁਰੂ ਸਾਹਿਬ ਜੀ ਜੋ ਸਾਰੇ ਧਾਰਮਿਕ ਗ੍ਰੰਥਾਂ ਨੂੰ ਵਿਚਾਰ ਕੇ ਗੱਲ ਕਹਿੰਦੇ ਹਨ, ਕਹਿੰਦੇ ਐ ਮਨੁੱਖ, ਜਿਵੇਂ ਸਮਾਂ ਹੈ ਨਾ, ਸਮੇਂ ਨੂੰ ਮਾਪਣ ਦੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਸਮੇਂ ਦੇ ਯੂਨਿਟ ਇਕਾਈਆਂ ਦੱਸੀਆਂ ਨੇ। ਪਹਿਲਾਂ ਕਹਿੰਦੇ ਨੇ ਵਿਸਾ। ਵਿਸਾ ਕੀ ਹੁੰਦਾ ਹੈ? ਜਦੋਂ ਸਾਡੀ ਇਹ ਜਿਹੜੀ ਅੱਖ 15 ਵਾਰੀ ਫਰਕੇ, 15 ਵਾਰੀ ਖੁੱਲ੍ਹ ਕੇ ਬੰਦ ਹੋਵੇ, ਖੁੱਲ੍ਹ ਕੇ ਬੰਦ ਹੋਵੇ, ਕਾਹਲੀ ਕਾਹਲੀ ਦੇ ਨਾਲ, ਉਹਨੂੰ ਇੱਕ ਵਿਸਾ ਆਖਿਆ ਜਾਂਦਾ ਹੈ। ਚਸਾ ਜਿਹੜਾ ਹੁੰਦਾ, 15 ਵਿਸੇ ਹੋਣ ਇੱਕ ਚਸਾ ਬਣਦਾ ਹੈ, 30 ਚਸੇ ਹੋਣ ਇੱਕ ਪਲ ਬਣਦਾ ਹੈ, 60 ਪਲ ਹੋਵਣ ਇੱਕ ਘੜੀ ਬਣਦੀ ਹੈ ਤੇ 7.5 ਘੜੀਆਂ ਹੋਵਣ ਇੱਕ ਪਹਿਰ ਬਣਦਾ, ਅੱਠਾਂ ਪਹਿਰਾਂ ਦਾ ਇੱਕ ਦਿਨ ਬਣਦਾ ਹੈ ਤੇ 15 ਥਿੱਤਾਂ, 7 ਵਾਰ, 12 ਮਹੀਨੇ, 6 ਰੁੱਤਾਂ। ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਭਾਈ ਇਹ ਸਾਰੇ ਸਮੇਂ ਨੂੰ ਮਾਪਣ ਵਾਲੇ ਹਨ, ਪਰ ਅਸਲ ਦੇ ਵਿੱਚ ਗੱਲ ਕੀ ਕਹਿੰਦੇ, ਸੂਰਜ ਏਕੋ ਰੁੱਤ ਅਨੇਕ। ਗੁਰੂ ਸਾਹਿਬ ਜੀ ਕਹਿੰਦੇ ਹੋਰ ਅਨੇਕਾਂ ਰੁੱਤਾਂ ਨੇ, ਪਰ ਸੂਰਜ ਤਾਂ ਇੱਕੋ ਹੀ ਨਜ਼ਰ ਆਉਂਦਾ ਨਾ ਸਾਰੀਆਂ ਰੁੱਤਾਂ ਦੇ ਵਿੱਚ। ਇਹ ਤਾਂ ਨਹੀਂ ਨਾ ਕਿ ਜਿਵੇਂ ਰੁੱਤ ਬਦਲਦੀ ਹੈ ਸੂਰਜ ਵੀ ਬਦਲ ਜਾਂਦਾ ਹੈ, ਸਮਾਂ ਦਿਨ ਬਦਲਦਾ, ਦਿਨ ਹੁੰਦਾ ਰਾਤ, ਸੂਰਜ ਵੀ ਬਦਲਦਾ। ਨਹੀਂ, ਕਹਿੰਦੇ ਸੂਰਜ ਏਕੋ ਰੁੱਤ ਅਨੇਕ, ਰੁੱਤਾਂ ਅਨੇਕ ਹਨ, ਸੂਰਜ ਇੱਕੋ ਹੈ। ਇਸ ਜਿਹੜੀ ਇਹ ਦਿਸਦੀ ਹੋਈ ਸ੍ਰਿਸ਼ਟੀ ਹੈ ਨਾ, ਨਾਨਕ ਕਰਤੇ ਕੇ ਕੇਤੇ ਵੇਸ। ਗੁਰੂ ਸਾਹਿਬ ਜੀ ਕਹਿੰਦੇ ਹੈ ਨਾਨਕ, ਇਸੇ ਤਰ੍ਹਾਂ ਦੇ ਨਾਲ ਕਰਤਾਰ ਪੁਰਖ ਵਾਹਿਗੁਰੂ ਮਾਲਕ ਦੇ ਸਾਰੇ ਸਿਧਾਂਤ ਆਦਿਕ ਅਨੇਕਾਂ ਹਨ, ਪਰ ਸਰੂਪ ਉਸ ਮਾਲਕ ਪਰਮੇਸ਼ਰ ਦਾ ਇੱਕੋ ਹੈ। ਇਸ ਕਰਕੇ ਇਹ ਮਨੁੱਖ ਧਰਮ ਦੇ ਨਾਂ ਤੇ ਲੈ ਕੇ, ਮਜ਼ਹਬ ਦੇ ਨਾਂ ਤੇ ਲੈ ਕੇ ਧਾਰਮਿਕ ਗ੍ਰੰਥਾਂ ਦਾ ਆਪਸ ਦੇ ਵਿੱਚ ਝਗੜਾ ਨਾ ਕਰ, ਦੁਨੀਆ ਦੇ ਵਿੱਚ ਝਗੜੇ ਫਸਾਦ ਆਦਿਕ ਨਾ ਕਰਿਆ ਕਰ। ਸਾਰਾ ਕੁਝ ਕਹਿੰਦੇ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਹੈ। ਜਿਵੇਂ ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ, ਸਭ ਕੁਝ ਕਹਿੰਦੇ ਉਸ ਪਰਿਪੂਰਨ ਪਰਮਾਤਮਾ ਦਾ ਹੈ। ਸੋ ਗੁਰਮੁਖੋ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਸਮਤ ਸੋਝੀ ਬਖਸ਼ਿਸ਼ ਕੀਤੀ ਹੈ ਕਿ ਐ ਮਨੁੱਖ, ਸੱਚ ਦੇ ਨਾਲ ਜੁੜਨਾ ਕਰ, ਉਸ ਬਾਣੀ ਦੇ ਨਾਲ, ਉਸ ਗਿਆਨ ਦੇ ਨਾਲ, ਉਸ ਵਿਚਾਰਧਾਰਾ ਦੇ ਨਾਲ ਜੁੜ ਜਾ ਜਿਹੜੀ ਤੈਨੂੰ ਨਿਰੰਕਾਰ ਪਰਮੇਸ਼ਰ ਦੇ ਤੱਕ ਲੈ ਕੇ ਜਾਂਦੀ ਹੈ। ਸੋ ਇਹ ਦੂਜਾ ਸ਼ਬਦ ਅੱਜ ਆਪਾਂ ਉਚਾਰਨ ਕੀਤਾ। ਸੋਹਿਲਾ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਬਾਣੀ ਪੜ੍ਹਿਆ ਕਰੀਏ, ਬਾਣੀ ਸੁਣਿਆ ਕਰੀਏ, ਬਾਣੀ ਵਿਚਾਰਿਆ ਕਰੀਏ, ਤਾਂ ਜੋ ਸਾਡਾ ਵੀ ਕਲਯੁਗੀ ਜੀਵਾਂ ਦਾ ਉਧਾਰ ਹੋ ਜਾਵੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ। ਛੇ ਪੌੜੀਆਂ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਪ।